ਇਸ ਵੇਲੇ ਮਲਕੀਤ ਰੌਣੀ ਜੀ ਆਪਣੇ ਨਾਲ ਆ, ਸੀਨੀਅਰ ਆਰਟਿਸਟ। ਸੋ ਇਸ ਫਿਲਮ ਦਾ ਵੀ ਉਹ ਹਿੱਸਾ ਰਹੇ ਆ। ਅਕਸਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਆਪਾਂ ਦੇਖਦੇ ਹੀ ਆ। ਸੋ ਸਤਿ ਸ਼੍ਰੀ ਅਕਾਲ ਸਰ ਔਰ ਬਹੁਤ ਬਹੁਤ ਮੁਬਾਰਕਬਾਦ, ਫਿਲਮ ਰਿਲੀਜ਼ ਹੋ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ। ਮੈਨੂੰ ਇਹ ਲੱਗਦਾ ਹੈ ਕਿ ਸਿੱਖਿਆ ਹਰ ਬੰਦੇ ਦਾ ਮੁੱਢਲਾ ਅਧਿਕਾਰ ਹੈ ਤੇ ਹਰ ਬੰਦੇ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ। ਪੰਜਾਬੀ ਸਿਨੇਮੇ ਦੇ ਵਿੱਚ ਅਸੀਂ ਇੱਕ ਐਸਾ ਸਬਜੈਕਟ ਲੈ ਕੇ ਆਏ ਹਾਂ ਜਿਹੜੀ ਫਿਲਮ ਦਾ ਨਾਮ ਹੈ ਪਿੰਡਾਂ ਵਾਲਾ ਸਕੂਲ। ਸਾਡੀ ਸਾਰਿਆਂ ਦੀ ਜਿਹੜੀ ਮੁੱਢਲੀ ਸਿੱਖਿਆ ਹੈ ਜਦੋਂ ਸ਼ੁਰੂ ਹੁੰਦੀ ਹੈ, ਖਾਸ ਕਰਕੇ ਪਿੰਡਾਂ ਵਾਲੇ ਲੋਕਾਂ ਦੀ, ਉਹ ਪ੍ਰਾਇਮਰੀ ਸਕੂਲਾਂ ਤੋਂ ਹੁੰਦੀ ਹੈ। ਪਰ ਇੱਕ ਸਮੇਂ ਦੇ ਬਦਲਣ ਨਾਲ ਕੀ ਇਹੋ ਸਿਸਟਮ ਬਣਿਆ ਕਿ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਮਨਾਂ 'ਚ ਇਹ ਵਹਿਮ ਪੈ ਗਿਆ ਕਿ ਜਿਹੜੇ ਵੱਡੇ ਸਕੂਲ ਨੇ, ਸ਼ਹਿਰਾਂ ਦੇ ਸਕੂਲ ਨੇ, ਜਿੱਥੇ ਵੱਡੀਆਂ ਫੈਸਿਲਿਟੀਜ਼ ਨੇ, ਉਹ ਸਕੂਲ ਵਧੀਆ ਹੁੰਦੇ ਨੇ, ਸਾਡੇ ਬੱਚਿਆਂ ਦੀ ਜ਼ਿੰਦਗੀ ਉੱਥੇ ਬਣ ਸਕਦੀ ਹੈ। ਹਾਲਾਂਕਿ ਸਿੱਖਿਆ ਸਿੱਖਿਆ ਉਹ ਕਿਤੇ ਵੀ, ਚਾਹੇ ਛੋਟਾ ਸਕੂਲ ਹੈ, ਵੱਡਾ ਸਕੂਲ ਹੈ, ਉਹਨੂੰ ਤੁਸੀਂ ਨਾਪ ਨਹੀਂ ਸਕਦੇ ਵੀ ਇਹ 5 ਕਿਲੋ ਹੈ ਜਾਂ 5 ਮੀਟਰ ਹੈ, ਉਹ ਬਰਾਬਰ ਹੁੰਦੀ ਹੈ। ਸੋ ਅਸੀਂ ਕਿਸੇ ਜਿਹੜਾ ਪ੍ਰਾਈਵੇਟ ਸਕੂਲ ਹੈ ਉਹਦੇ ਬਾਰੇ ਇਹ ਨਹੀਂ ਕਹਿੰਦੇ ਕਿ ਉਹ ਮਾੜਾ ਸਕੂਲ ਹੈ, ਬਹੁਤ ਸਾਰੇ ਪ੍ਰਾਈਵੇਟ ਸਕੂਲ ਵੀ ਚੰਗੇ ਨੇ। ਦੂਜੀ ਗੱਲ, ਅਸੀਂ ਕਿਸੇ ਭਾਸ਼ਾ ਦੇ ਖਿਲਾਫ ਨਹੀਂ, ਲੋਕਾਂ ਨਾਲ ਸ਼ਾਇਦ ਅੰਗਰੇਜ਼ੀ ਦੇ ਖਿਲਾਫ ਹੋਣਗੇ। ਮੈਂ ਇਹ ਕਹਿਣਾ ਚਾਹੁੰਦਾ ਕਿ ਅੰਗਰੇਜ਼ੀ ਹੈ ਜਿਹੜੀ ਉਹ ਇੱਕ ਭਾਸ਼ਾ ਹੈ, ਉਹ ਨੌਲੇਜ ਨਹੀਂ ਹੈ। ਜੇ ਬੰਦਾ ਅੰਗਰੇਜ਼ੀ 'ਚ ਗੱਲ ਕਰ, ਤੁਸੀਂ ਇਹ ਨਾ ਸਮਝੋ ਕਿ ਉਹਨੂੰ ਬਹੁਤ ਨੌਲੇਜ ਹੈ। ਇਹ ਤਾਂ ਇੱਕ ਪ੍ਰੈਕਟਿਸ ਹੈ। ਭਾਸ਼ਾ ਤੁਸੀਂ ਕਿਸੇ ਵੀ ਪ੍ਰੈਕਟਿਸ ਨਾਲ ਸਿੱਖ ਸਕਦੇ ਹੋ। ਪਰ ਸਾਨੂੰ ਮੁੱਦਾ ਇਹ ਲੱਗਦਾ ਕਿ ਸਾਡੇ ਜਿਹੜੇ ਉਹ ਸਕੂਲ ਸੀਗੇ, ਪ੍ਰਾਇਮਰੀ ਸਕੂਲ ਸੀਗੇ, ਉਹ ਬੰਦ ਹੋਣ ਜਾ ਰਹੇ ਨੇ, ਜਿਹਦਾ ਇਹ ਕਾਰਨ ਹੈ ਬਹੁਤ ਸਾਰੇ ਸਕੂਲ ਬੰਦ ਵੀ ਹੋ ਗਏ। ਹਾਲਾਂਕਿ ਸਰਕਾਰ ਬਹੁਤ ਚੰਗੇ ਉਪਰਾਲੇ ਕਰ ਰਹੀ ਹੈ। ਉਹਨਾਂ ਦਾ ਬੰਦ ਹੋਣ ਦਾ ਮੇਨ ਕਾਰਨ ਇਹ ਹੈ ਕਿ ਉਹ ਐਲੀਜੀਬਲ ਨਹੀਂ ਹੋ ਰਹੇ, ਕਿ ਪੂਰੀ ਨਹੀਂ ਕਰ ਰਹੇ ਜਿਹੜੀਆਂ ਸਰਕਾਰ ਦੀਆਂ ਡਿਮਾਂਡਸ ਨੇ ਉਹਦੇ ਮੁਤਾਬਕ ਕਿ ਇੰਨੇ ਬੱਚੇ ਹੋਣੇ ਚਾਹੀਦੇ ਨੇ। ਹੁਣ ਬੱਚੇ ਸਕੂਲਾਂ 'ਚੋਂ ਘੱਟ ਰਹੇ ਨੇ। ਜਦੋਂ ਇੱਕ ਸਕੂਲ ਟੁੱਟਦਾ ਹੈ, ਮੰਨ ਲਓ 10 ਬੱਚੇ ਸੀਗੇ ਤਾਂ 5 ਬੱਚੇ ਤਾਂ ਹੋਰ ਜਗ੍ਹਾ ਪੜ੍ਹ ਲੈਣਗੇ, ਜਿਹੜੇ 5 ਬੱਚੇ ਪਿੱਛੇ ਰਹਿ ਗਏ ਉਹ ਘਰੇ ਬਹਿ ਜਾਂਦੇ ਨੇ, ਉਹਨਾਂ ਦੀ ਪੜ੍ਹਾਈ ਖਤਮ ਹੋ ਜਾਂਦੀ ਸਦਾ ਲਈ। ਸੋ ਅਸੀਂ ਕਹਿੰਦੇ ਕਿ ਪੜ੍ਹਾਈ ਉਹ ਹੋਵੇ ਜਦੋਂ ਕਿਤੇ ਪੇਰੈਂਟਸ ਨੂੰ ਇਹ ਨਾ ਸੋਚਣਾ ਪਏ ਪੇਰੈਂਟਸ ਨੂੰ ਕਿ ਮੈਂ ਇਹਦੀ ਫੀਸ ਕਿਵੇਂ ਦਊਂਗਾ, ਮੈਂ ਵਰਦੀ ਕਿੱਥੋਂ ਲੈ ਕੇ ਆਊਂਗਾ, ਮੈਂ ਕਿਤਾਬਾਂ ਕਿੱਥੋਂ ਲੈ ਕੇ ਆਊਂਗਾ, ਕਿਉਂਕਿ ਸਿੱਖਿਆ ਮੁੱਢਲਾ ਅਧਿਕਾਰ ਹੈ। ਇਸ ਕਰਕੇ ਸਿੱਖਿਆ ਸਾਡੀ ਨਜ਼ਰ ਤਾਂ ਫ੍ਰੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਸਾਨੂੰ ਇਹ ਲੱਗਦਾ ਕਿ ਐਸਾ ਮੁੱਦਾ ਹੈ ਜਿਹੜੇ ਮੁੱਦੇ ਲਈ ਲੜਨਾ ਜ਼ਰੂਰੀ ਹੈ। ਦੂਜੀ ਗੱਲ ਹੈ ਕਿ ਸਾਡੇ ਬਹੁਤ ਸਾਰੇ ਟੀਚਰ ਸਾਹਿਬਾਨ ਐਸੇ ਨੇ ਜਿਹੜੇ ਐਕਸਟਰਾ ਆਰਡੀਨਰੀ ਮਿਹਨਤ ਕਰਦੇ ਨੇ, ਖੱਪਦੇ ਨੇ ਬੱਚਿਆਂ ਲਈ। ਸੋ ਉਹਨਾਂ ਨੂੰ ਸਲੂਟ ਕਰਨ ਦੇ ਲਈ ਇਹ ਫਿਲਮ ਹੈ ਕਿ ਇੱਕ ਟੀਚਰ ਆਪਣੇ ਸਕੂਲ ਨੂੰ ਕਿਵੇਂ ਬਚਾਉਂਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇਹ ਫਿਲਮ ਪੰਜਾਬ 'ਚ ਬਣੀ ਹੈ, ਇਹਦੀ ਬਦਕਿਸਮਤੀ ਹੈ। ਜੇ ਕਿਤੇ ਸਬਜੈਕਟ ਕਿਸੇ ਹੋਰ ਲੈਂਗੁਏਜ 'ਚ ਬਣਿਆ ਹੁੰਦਾ, ਇੰਗਲਿਸ਼ 'ਚ ਬਣਿਆ ਹੁੰਦਾ, ਸਾਊਥ 'ਚ ਬਣਿਆ ਹੁੰਦਾ, ਤਾਂ ਉੱਥੋਂ ਦੀ ਸਰਵੋਤਮ ਫਿਲਮ ਹੋਣੀ ਸੀਗੀ, ਇਹ ਵੱਡੀ ਫਿਲਮ ਹੋਣੀ ਸੀ। ਨਹੀਂ ਨਹੀਂ, ਸੁਪਰ ਹਿੱਟ ਤਾਂ ਬਿਜ਼ਨਸ ਦੀ ਗੱਲ ਹੋ ਗਈ, ਉੱਥੋਂ ਦੀ ਸਰਵੋਤਮ ਫਿਲਮਾਂ 'ਚ ਗਿਣੀ ਜਾਣੀ ਸੀ ਫਿਲਮ ਇਹ, ਕਿ ਇਹ ਬਾਕਮਾਲ ਸਬਜੈਕਟ ਤੇ ਫਿਲਮ ਬਣਾਈ ਲੋਕਾਂ ਨੇ।
ਸੋ ਸਰ, ਜਿਵੇਂ ਕਿ ਆਪਾਂ ਫਿਲਮ ਦੇਖਣ ਜਾ ਰਹੇ ਸੀ ਤਾਂ ਉਸ ਵੇਲੇ ਤੁਸੀਂ ਜ਼ਿਆਦਾ ਕੁਝ ਨਹੀਂ ਸੀ ਬੋਲਿਆ। ਤੁਸੀਂ ਕਿਹਾ ਸੀ ਕਿ ਕਨਸੈਪਟ ਬਹੁਤ ਸੋਹਣਾ ਹੈ, ਪਰ ਕਿਤੇ ਨਾ ਕਿਤੇ ਟੀਮ ਦੇ ਵੱਲੋਂ ਕੋਈ ਕਮੀ ਨਾ ਰਹਿ ਗਈ ਹੋਵੇ। ਸੋ ਹੁਣ ਫਿਲਮ ਦੇਖ ਕੇ ਨਿਕਲੇ ਹੋ ਤੁਸੀਂ ਤਾਂ ਕੀ ਕਹਿਣਾ ਚਾਹੋਗੇ ਜੋ ਹਰ ਇੱਕ ਦੇ ਵੱਲੋਂ ਅਦਾਕਾਰੀ ਕੀਤੀ ਗਈ ਹੈ?
ਮੈਂ ਹੁਣ ਟੋਟੈਲਿਟੀ 'ਚ ਫਿਲਮ ਦੇਖੀ ਹੈ, ਮੈਨੂੰ ਫਿਲਮ ਬਹੁਤ ਚੰਗੀ ਲੱਗੀ, ਕਿਉਂਕਿ ਸਬਜੈਕਟ ਚੁਣ ਲੈਣਾ ਹਰ ਬੰਦਾ ਚੁਣ ਸਕਦਾ ਹੁੰਦਾ, ਸਬਜੈਕਟ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ ਹੈ। ਪ੍ਰੀਤ ਹਰਪਾਲ ਨੇ ਬਹੁਤ ਸੋਹਣਾ ਕੰਮ ਕੀਤਾ, ਹਰਸਿਮਰਨ ਨੇ ਬਹੁਤ ਸੋਹਣਾ ਕੰਮ ਕੀਤਾ, ਸਾਰੇ ਬੰਦਿਆਂ ਨੇ, ਸੰਜੂ ਸੋਲੰਕੀ ਨੇ ਬਹੁਤ ਸੋਹਣਾ ਕੰਮ ਕੀਤਾ।
ਦੋ ਤਿੰਨ ਹੋਰ ਛੋਟੇ ਛੋਟੇ ਜਿਹੜੇ ਕਿਰਦਾਰ ਨੇ, ਉਹ ਸਾਡੀਆਂ ਦੋ ਕੁੜੀਆਂ ਨੇ, ਸਾਡੇ ਦੋ ਛੋਟੇ ਬੱਚੇ ਨੇ, ਉਹਨਾਂ ਨੇ ਕਿੰਨਾ ਸੋਹਣਾ ਕੰਮ ਕੀਤਾ ਹੈ। ਸੋ ਬਾਕਮਾਲ ਇੱਕ ਫਿਲਮ ਹੈ, ਪੂਰੀ ਟੋਟੈਲਿਟੀ 'ਚ ਇੱਕ ਚੰਗੀ ਫਿਲਮ ਬਣ ਕੇ ਸਾਡੇ ਸਾਹਮਣੇ ਆਈ ਹੈ। ਸੋ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਬੰਦਿਆਂ ਨੇ ਸਬਜੈਕਟ ਨਾਲ ਇਨਸਾਫ ਕੀਤਾ ਹੈ। ਇਹ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਜਾਣ?
ਮੈਂ ਇਹੀ ਕਹਿਣਾ ਚਾਹੁੰਦਾ, ਜਿੱਥੇ ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਅਸੀਂ ਰੋਮਾਂਟਿਕ ਫਿਲਮਾਂ ਦੇਖਦੇ ਹਾਂ, ਕਾਮੇਡੀ ਫਿਲਮਾਂ ਦੇਖਦੇ ਹਾਂ, ਐਕਸ਼ਨ ਫਿਲਮਾਂ ਦੇਖਦੇ ਹਾਂ, ਉੱਥੇ ਸਾਡੇ ਕੋਲ ਇੱਕ ਮੁੱਦੇ ਦੀ ਫਿਲਮ ਆਈ ਹੈ। ਦੇਖੋ, ਫਿਲਮ ਵੇਰੀਏਸ਼ਨ ਹੈ, ਸਿਨੇਮਾ ਹਰ ਤਰ੍ਹਾਂ ਦੀ ਫਿਲਮ ਬਣਨੀ ਚਾਹੀਦੀ ਹੈ। ਤੁਸੀਂ ਸਿਨੇਮੇ ਨੂੰ ਸਿਰਫ ਇਹ ਨਾ ਸਮਝੋ ਕਿ ਮਨੋਰੰਜਨ ਦਾ ਸਾਧਨ ਹੈ, ਅਸੀਂ ਹਾ ਹਾ ਹੀ ਕਰਨ ਜਾਣਾ ਹੈ। ਸਿਨੇਮੇ ਕੋਲੇ ਬਹੁਤ ਵੱਡੀ ਅਥਾਹ ਸ਼ਕਤੀ ਹੈ, ਸਿਨੇਮੇ ਕੋਲੇ ਮੈਸੇਜ ਦੀ ਸ਼ਕਤੀ ਹੈ। ਸਿਨੇਮਾ ਇੱਕ ਮੈਸੇਂਜਰ ਦਾ ਕੰਮ ਕਰਦਾ ਹੈ। ਸਿਨੇਮਾ ਸਾਡੇ ਸਮਾਜ ਨੂੰ ਸੋਹਣਾ ਬਣਾਉਣ ਲਈ ਕੰਮ ਕਰ ਸਕਦਾ ਹੈ। ਸੋ ਆਓ ਇਹਨੂੰ ਇਸ ਚੀਜ਼ ਲਈ ਯੂਟਿਲਾਈਜ਼ ਕਰੀਏ, ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕਰੀਏ, ਚੰਗੀਆਂ ਚੀਜ਼ਾਂ ਨੂੰ ਐਪਰੀਸ਼ੀਏਟ ਕਰੀਏ, ਤਾਂ ਕਿ ਚੰਗੀਆਂ ਚੀਜ਼ਾਂ ਸਮਾਜ 'ਚ ਬਣਦੀਆਂ ਰਹਿਣ। ਇਸ ਕਰਕੇ ਫਿਲਮ ਦੇਖਣਾ, ਇਸ ਫਿਲਮ ਨੂੰ ਐਪਰੀਸ਼ੀਏਟ ਕਰਨਾ ਜ਼ਰੂਰੀ ਹੈ।
ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਔਰ ਬੈਸਟ ਵਿਸ਼ੇਸ ਮੂਵੀ ਦੇ ਲਈ। Thank you ਜੀ।